ਬਹੁਜਨ ਸਮਾਜ ਪਾਰਟੀ ਬਾਬਾ ਸਾਹਿਬ ਡਾਕਟਰ ਅੰਬੇਦਕਰ ਜੀ ਦੇ ਫਿਲੌਰ ਵਿਖੇ ਲੱਗੇ ਬੁੱਤ ਤੇ ਖਾਲਿਸਤਾਨ ਦੇ ਨਾਅਰੇ ਲਿਖਣ ਅਤੇ ਭੱਦੀ ਸ਼ਬਦਾਵਲੀ ਵਰਤਣ ਵਾਲੇ ਪੰਨੂ ਅਤੇ ਉਸ ਦੇ ਸਾਥੀਆਂ ਉੱਤੇ ਸਖਤ ਕਾਰਵਾਈ ਲਈ ਲੁਧਿਆਣੇ ਦੇ ਡਿਪਟੀ ਕਮਿਸ਼ਨਰ ਰਾਹੀਂ ਭਾਰਤ ਦੇ ਰਾਸ਼ਟਰਪਤੀ ਨੂੰ ਜ਼ੋਨ ਇੰਚਾਰਜ ਪ੍ਰਵੀਨ ਬੰਗਾ ਦੀ ਅਗਵਾਈ ਹੇਠ ਮੰਗ ਪੱਤਰ ਦਿੱਤਾ ਗਿਆ, ਜਿਸ ਬਾਰੇ ਜਾਣਕਾਰੀ ਸਾਂਝੀ ਕਰਦਿਆਂ ਸ੍ਰੀ ਬੰਗਾ ਨੇ ਕਿਹਾ ਕਿ ਇਸ ਮੰਗ ਪੱਤਰ ਰਾਹੀਂ ਪੰਨੂ ਦੇ ਖਿਲਾਫ ਐਨਐਸਏ ਲਗਾਉਣ ਅਤੇ ਭਾਰਤ ਸਰਕਾਰ ਪੰਨੂ ਨੂੰ ਗ੍ਰਿਫਤਾਰ ਕਰਕੇ ਅਮਰੀਕਾ ਤੋਂ ਭਾਰਤ ਵਿੱਚ ਲਿਆਉਣ ਦੀ ਮੰਗ ਕੀਤੀ ਹੈ। ਕੇਂਦਰ ਦੀ ਮੋਦੀ ਸਰਕਾਰ ਅਤੇ ਸੂਬੇ ਦੀ ਭਗਵੰਤ ਮਾਨ ਸਰਕਾਰ ਅਤੇ ਦੇਸ਼ ਵਿੱਚ ਫੈਲੇ ਉਹਨਾਂ ਦੇ ਨੈਟਵਰਕ ਦੇ ਖਿਲਾਫ ਕਾਰਵਾਈ ਕਰਕੇ ਉਹਨਾਂ ਦੇ ਸਾਰੇ ਗੈਂਗ ਨੂੰ ਜੇਲ੍ਹ ਵਿੱਚ ਡੱਕਣਾ ਚਾਹੀਦਾ। ਉਹਨਾਂ ਕਿਹਾ ਕਿ ਪੰਜਾਬ ਵਿੱਚ ਜਿੱਥੇ-ਜਿੱਥੇ ਡਾਕਟਰ ਸਾਹਿਬ ਦੇ ਬੁੱਤ ਲੱਗੇ ਨੇ, ਉਹਨਾਂ ਦੀ ਸੁਰੱਖਿਆ ਯਕੀਨੀ ਬਣਾਉਣੀ ਚਾਹੀਦੀ ਹੈ। ਉਹਨਾਂ ਇਹ ਵੀ ਕਿਹਾ ਕਿ ਬਸਪਾ ਪ੍ਰਧਾਨ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਨੂੰ ਪੰਨੂ ਵੱਲੋਂ ਸੋਸ਼ਲ ਮੀਡੀਆ ਰਾਹੀਂ ਦਿੱਤੀਆਂ ਧਮਕੀਆਂ ਨੂੰ ਧਿਆਨ ਵਿੱਚ ਰੱਖਦੇ ਹੋਏ ਸੁਰੱਖਿਆ ਵਧਾਉਣੀ ਚਾਹੀਦੀ ਹੈ। ਉਹਨਾਂ ਲੋਕਾਂ ਨੂੰ ਅਪੀਲ ਕੀਤੀ ਕਿ ਪੰਨੂ ਸਮੇਤ ਸਾਰੇ ਦੋਸ਼ੀਆਂ ਤੇ ਸਖਤ ਤੋਂ ਸਖਤ ਕਾਰਵਾਈ ਲਈ ਨੰਗਲ ਫਿਲੌਰ ਵਿਖੇ ਜਿੱਥੇ ਬਾਬਾ ਸਾਹਿਬ ਦੇ ਬੁੱਤ ਨੂੰ ਆਧਾਰ ਬਣਾ ਕੇ ਬਾਬਾ ਸਾਹਿਬ ਨੂੰ ਅਪਮਾਨਿਤ ਕਰਨ ਦੀ ਕੋਸ਼ਿਸ਼ ਕੀਤੀ ਹੈ, ਉੱਥੇ ਬਸਪਾ ਵੱਲੋਂ ਪੱਕਾ ਮੋਰਚਾ ਲੱਗਾ ਹੋਇਆ ਹੈ। ਉਸ ਵਿੱਚ ਹਰ ਰੋਜ਼ ਜ਼ਿਆਦਾ ਤੋਂ ਜ਼ਿਆਦਾ ਹਾਜ਼ਰੀ ਯਕੀਨੀ ਬਣਾਈ ਜਾਵੇ। ਲੁਧਿਆਣੇ ਤੋਂ ਹਰਸ਼ਦੀਪ ਮਹਿਦੂਦਾ ਦੇ ਨਾਲ ਸੁਰਿੰਦਰ ਛਿੰਦੇ ਦੀ ਰਿਪੋਰਟ।
ਪ੍ਰਵੀਨ ਬੰਗਾ।
ਹਾਂਜੀ, ਕੀ ਨਾਮ ਹੈ ਜੀ?
ਪ੍ਰਵੀਨ ਬੰਗਾ, ਜ਼ੋਨ ਇੰਚਾਰਜ ਲੁਧਿਆਣਾ, ਬਹੁਜਨ ਸਮਾਜ ਪਾਰਟੀ ਪੰਜਾਬ। ਅੱਜ ਲੁਧਿਆਣਾ ਦੀ ਸ਼ਹਿਰੀ ਔਰ ਦਿਹਾਤੀ ਦੀ ਸਮੁੱਚੀ ਲੀਡਰਸ਼ਿਪ ਬੜੇ ਤਤਕਾਲੀ ਸੰਖੇਪ ਸਮੇਂ 'ਚ ਅਸੀਂ ਆਪਣਾ ਵਿਰੋਧ ਦਰਜ ਕਰਨ ਦੇ ਲਈ ਜੋ ਤੀਹ ਔਰ ਇਕੱਤੀ ਦੀ ਰਾਤ ਨੂੰ ਫਿਲੌਰ ਸ਼ਹਿਰ ਦੇ ਨਜ਼ਦੀਕ ਨੰਗਲ ਪਿੰਡ ਵਿੱਚ ਬਾਬਾ ਸਾਹਿਬ ਦੇ ਸਟੈਚੂ ਤੇ ਬੜੀ ਭੱਦੀ ਸ਼ਬਦਾਵਲੀ ਵਰਤ ਕੇ ਇੱਕ ਦੇਸ਼ ਔਰ ਕੌਮ ਜਿਹੜਾ ਸੰਵਿਧਾਨ ਵਿਰੋਧੀ ਪੰਨੂ ਲਗਾਤਾਰ ਜਿਹੜਾ ਦੇਸ਼ ਦੇ ਖਿਲਾਫ ਵੋਟ ਜਿਹੜੀਆਂ ਪੋਸਟਾਂ ਪਾਉਂਦਾ ਹੈ, ਵੀਡੀਓ ਪਾਉਂਦਾ ਹੈ, ਉਹ ਏਜੰਸੀਆਂ ਦਾ, ਸਰਕਾਰੀ ਏਜੰਸੀਆਂ ਦਾ ਉਹ ਇਨਸਾਨ ਜਿਹੜਾ ਸਮਾਜ ਨੂੰ ਤੋੜਨ ਦੀ ਸਾਜ਼ਿਸ਼ ਵਿੱਚ ਉਹ ਜਿਹੜੀ ਇਹ ਭੜਕਾਹਟ ਪੈਦਾ ਕਰ ਰਿਹਾ ਹੈ। ਔਰ ਬਹੁਜਨ ਸਮਾਜ ਪਾਰਟੀ ਵੱਲੋਂ ਨਿਰੰਤਰ ਜਿਹੜਾ ਉੱਥੇ ਚੌਵੀ ਘੰਟੇ ਲਗਾਤਾਰ ਜਿਹੜਾ ਪੱਕਾ ਮੋਰਚਾ ਲਾ ਕੇ ਜਦ ਤੱਕ ਜਿਹਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਨਹੀਂ ਕੀਤਾ ਜਾਂਦਾ, ਜਦ ਤੱਕ ਬਹੁਜਨ ਸਮਾਜ ਪਾਰਟੀ ਵੱਲੋਂ ਉੱਥੇ ਜਿਹੜਾ ਧਰਨਾ ਪ੍ਰਦਰਸ਼ਨ ਚੱਲ ਰਿਹਾ ਹੈ, ਉਸ ਪ੍ਰਦਰਸ਼ਨ ਦੀ ਜਿਹੜੀ ਹੈ ਅਗਵਾਈ, ਉਹਦੀ ਦੇਖ ਰੇਖ ਬਹੁਜਨ ਸਮਾਜ ਪਾਰਟੀ ਪੰਜਾਬ ਦੀ ਪ੍ਰਧਾਨ ਜੀ ਦੀ ਅਗਵਾਈ 'ਚ ਹੋ ਰਿਹਾ ਹੈ। ਔਰ ਉਸ ਤੋਂ ਬਾਅਦ ਵੱਡੀ ਘਟਨਾ ਕਿ ਜਿਨ੍ਹਾਂ ਸਾਥੀ ਜਿਹੜੇ ਬਾਬਾ ਸਾਹਿਬ ਦੇ ਸਨਮਾਨ 'ਚ ਜਿਹੜੀ ਬਹੁਜਨ ਸਮਾਜ ਪਾਰਟੀ ਆਈ, ਉਸ ਦੇਸ਼ ਧਰੋਹੀ ਪੰਨੂ ਵੱਲੋਂ ਬਹੁਜਨ ਸਮਾਜ ਪਾਰਟੀ ਪੰਜਾਬ ਦੇ ਪ੍ਰਧਾਨ ਨੂੰ ਸੋਸ਼ਲ ਮੀਡੀਆ ਰਾਹੀਂ ਥ੍ਰੈਟ ਕਰਨਾ ਕਿ ਤੁਸੀਂ ਸਾਡੇ ਨਿਸ਼ਾਨੇ ਤੋਂ, ਇਸ ਇਹ ਜਿਹੜੀਆਂ ਇਸ ਚੀਜ਼ਾਂ ਸੰਕੇਤ ਦਿੰਦੀਆਂ ਕਿ ਇਹ ਜਿਹੜੇ ਦੇਸ਼ ਧਰੋਹੀ ਲੋਕ ਨੇ, ਉਹ ਪੰਜਾਬ ਦੇ ਭਾਈਚਾਰਕ ਸਾਂਝ ਨੂੰ ਤੋੜ ਕੇ ਇੱਥੇ ਜਿਹੜਾ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ। ਬਹੁਜਨ ਸਮਾਜ ਪਾਰਟੀ ਜਿੱਥੇ ਆਪਣੇ ਭਾਈਚਾਰੇ ਨੂੰ, ਬਾਬਾ ਸਾਹਿਬ ਡਾਕਟਰ ਅੰਬੇਡਕਰ ਅਨੁਯਾਈਆਂ ਨੂੰ ਬੇਨਤੀ ਕਰਦੀ ਹੈ ਕਿ ਜਿੱਥੇ ਤੇ ਬਾਬਾ ਸਾਹਿਬ ਦੇ ਸਟੈਚੂ ਲੱਗੇ ਨੇ, ਮਹਾਂਪੁਰਸ਼ਾਂ ਦੇ ਸਟੈਚੂ ਲੱਗੇ ਨੇ, ਤੁਸੀਂ ਖੁਦ ਵੀ ਆਪ ਵੀ ਉਹਦੀ ਨਿਗਰਾਨੀ ਕਰੋ, ਕੋਈ ਸ਼ਰਾਰਤੀ ਅਨਸਰ ਉਹਨਾਂ ਦਾ ਅਪਮਾਨ ਨਾ ਕਰ ਸਕੇ, ਉਹਦੀ ਵੀ ਸਾਨੂੰ ਆਪ ਜ਼ਿੰਮੇਵਾਰੀ ਨਿਭਾਉਣੀ ਚਾਹੀਦੀ ਹੈ। ਇਹਦੇ ਨਾਲ ਨਾਲ ਅਸੀਂ ਬਹੁਜਨ ਸਮਾਜ ਪਾਰਟੀ ਵੱਲੋਂ ਮੋਦੀ ਸਰਕਾਰ ਨੂੰ ਔਰ ਪੰਜਾਬ ਦੇ ਮੁੱਖ ਮੰਤਰੀ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਪੰਜਾਬ ਵਿੱਚ ਜਿਹੜੇ ਨੇ ਇਹੋ ਜਿਹੇ ਹਾਲਾਤ ਨਾ ਪੈਦਾ ਹੋਣ, ਉਹਨੂੰ ਕੰਟਰੋਲ ਕਰਨ ਦੇ ਲਈ ਪੰਨੂ ਨੂੰ ਜਿਹੜਾ ਉੱਤੇ ਦੇਸ਼ ਧਰੋਹੀ ਦੀਆਂ ਧਾਰਾਵਾਂ ਲਾ ਕੇ ਉਹਨੂੰ ਇੰਡੀਆ ਲਿਆਉਣ ਦਾ ਪ੍ਰਬੰਧ ਕਰਨਾ ਚਾਹੀਦਾ ਹੈ। ਜਦ ਜਿਹੜੇ ਸਾਡੇ ਸਾਥੀ ਰੁਜ਼ਗਾਰ ਲਈ ਜਿਹੜੇ ਜਾਂਦੇ ਨੇ, ਉਹਨਾਂ ਨੂੰ ਬੇੜੀਆਂ 'ਚ ਲਾ ਕੇ ਜਿਹੜਾ ਏਅਰਪੋਰਟ ਤੇ ਉਤਾਰਿਆ ਜਾ ਸਕਦਾ ਹੈ। ਜਿਹੜੇ ਇਨਸਾਨ ਦੇਸ਼ ਨੂੰ, ਕੌਮ ਨੂੰ ਤੋੜਨ ਦੀਆਂ ਸਾਜ਼ਿਸ਼ਾਂ ਕਰਦੇ ਨੇ, ਉਹਨਾਂ ਲੋਕਾਂ ਨੂੰ ਜਿਹੜਾ ਮੁਜਰਮਾਂ ਦੀ ਕਟਹਿ ਕਟਹਿਰੇ ਖੜਾ ਕਰਕੇ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕਰਨੀ ਚਾਹੀਦੀ ਹੈ ਔਰ ਉਹਨਾਂ ਦਾ ਨੈਟਵਰਕ, ਕਿਹੜੇ ਲੋਕ ਨੇ ਉਹਨਾਂ ਦੇ ਇਸ਼ਾਰੇ ਤੇ ਜਿਹੜੇ ਪੰਜਾਬ ਨੂੰ ਤੋੜਨ ਦੀ ਸਾਜ਼ਿਸ਼ਾਂ ਕਰਦੇ ਨੇ, ਉਸ ਨੈਟਵਰਕ ਨੂੰ ਪਹਿਚਾਣ ਕੇ ਉਹਨਾਂ ਦੇ ਖਿਲਾਫ ਵੀ ਕਾਰਵਾਈ ਕਰਨੀ ਚਾਹੀਦੀ ਹੈ। ਅਗਰ ਸਰਕਾਰ ਨੇ ਅੰਮ੍ਰਿਤਸਰ ਦੀ ਘਟਨਾ ਨੂੰ ਗੰਭੀਰਤਾ ਨਾਲ ਲਿਆ ਹੁੰਦਾ ਤਾਂ ਸ਼ਾਇਦ ਇਹ ਨੰਗਲ ਦੀ ਘਟਨਾ ਨਾ ਵਾਪਰਦੀ। ਉਦੋਂ ਬਾਅਦ ਕੱਲ ਬਟਾਲੇ 'ਚ ਘਟਨਾ ਵਾਪਰੀ ਹੈ। ਇਹ ਘਟਨਾਵਾਂ ਪੰਜਾਬ 'ਚ ਜਿਹੜੇ ਨੇ ਦੋ ਵੱਡੇ ਭਾਈਚਾਰਿਆਂ ਨੂੰ ਆਪਸ ਵਿੱਚ ਲੜਾਉਣ ਦੀ ਇੱਕ ਸਾਜ਼ਿਸ਼ ਹੈ। ਮੈਂ ਸਮੁੱਚੇ ਭਾਈਚਾਰਿਆਂ ਨੂੰ, ਚਾਹੇ ਜਿਹੜਾ ਸਿੱਖ ਭਾਈਚਾਰਾ ਹੈ, ਐਸਸੀ ਭਾਈਚਾਰਾ ਹੈ, ਉਹਨਾਂ ਨੂੰ ਅਪੀਲ ਕਰਾਂਗਾ ਕਿ ਸਾਨੂੰ ਉਸ ਆਪਣੇ ਭਾਈਚਾਰੇ ਨੂੰ ਕਾਇਮ ਕਰੀਏ ਔਰ ਮੈਂ ਸਿੱਖ ਜਥੇਬੰਦੀਆਂ, ਧਾਰਮਿਕ, ਰਾਜਨੀਤਿਕ, ਸਮਾਜਿਕ ਜਥੇਬੰਦੀਆਂ ਨੂੰ ਅਪੀਲ ਕਰਾਂਗਾ ਕਿ ਇਸ ਮੌਕੇ ਤੇ ਤੁਹਾਨੂੰ ਆਪਣਾ ਡਟ ਕੇ ਉਸ ਦੇਸ਼ ਧਰੋਹੀ ਪੰਨੂ ਦੇ ਖਿਲਾਫ ਸਟੈਂਡ ਲੈਣਾ ਚਾਹੀਦਾ ਹੈ ਔਰ ਉਸ ਦੇਸ਼ ਧਰੋਹੀ ਪੰਨੂ ਨੂੰ ਉਹਨਾਂ ਦੀਆਂ ਜਿਹੜੇ ਨੇ ਇੰਡੀਆ ਲਿਆ ਕੇ ਜਿਸ ਭਾਰਤ ਦੇ ਸੰਵਿਧਾਨ ਦੇ ਨਾਲ ਉਹ ਅਮਰੀਕਾ 'ਚ ਬੈਠਾ ਹੈ, ਉਹਨਾਂ ਦੀ ਜਿਹੜੀ ਨਾਗਰਿਕਤਾ ਰੱਦ ਹੋਣੀ ਚਾਹੀਦੀ ਹੈ। ਇਸ ਕਰਕੇ ਤਾਂ ਅੱਜ ਦੇ ਮੌਕੇ ਤੇ ਮੀਡੀਆ ਰਾਹੀਂ ਤੁਹਾਡੇ ਬੇਨਤੀ ਕਰਦੇ ਹਾਂ, ਅੱਜ ਜਿਹੜਾ ਬਹੁਜਨ ਸਮਾਜ ਪਾਰਟੀ ਵੱਲੋਂ ਅਸੀਂ ਦੇਸ਼ ਦੇ ਰਾਸ਼ਟਰਪਤੀ ਨੂੰ ਜਿਹੜਾ ਇਹ ਮੰਗ ਪੱਤਰ ਡੀਸੀ ਸਾਹਿਬ ਰਾਹੀਂ ਦੇਣ ਜਾ ਰਹੇ ਹਾਂ ਕਿ ਜਿਹੜਾ ਉੱਥੇ ਤੱਕ ਪਹੁੰਚਾਇਆ ਜਾਵੇ ਔਰ ਦੋਸ਼ੀਆਂ ਨੂੰ ਜਿਹੜਾ ਇੰਡੀਆ ਲਿਆਂਦਾ ਜਾਵੇ। ਧੰਨਵਾਦ।
ਮੈਂ ਬਲਵਿੰਦਰ ਸਿੰਘ ਜੱਸੀ, ਸਿਟੀ ਪ੍ਰਧਾਨ, ਬਹੁਜਨ ਸਮਾਜ ਪਾਰਟੀ ਲੁਧਿਆਣਾ। ਇਕੱਤੀ ਮਾਰਚ ਦੋ ਹਜ਼ਾਰ ਪੱਚੀ ਰਾਤ ਨੂੰ ਪਿੰਡ ਨੰਗਲ, ਤਹਿਸੀਲ ਫਿਲੌਰ, ਜ਼ਿਲ੍ਹਾ ਜਲੰਧਰ ਵਿਖੇ ਇੱਕ ਰਾਤ ਨੂੰ ਬਹੁਤ ਹੀ ਮੰਦਭਾਗੀ ਘਟਨਾ ਵਾਪਰੀ ਹੈ। ਸ਼ਰਾਰਤੀ ਅਨਸਰਾਂ ਵੱਲੋਂ ਬਾਬਾ ਸਾਹਿਬ ਦੀ ਪ੍ਰਤਿਮਾ ਦੇ ਉੱਪਰ ਅਪਸ਼ਬਦਾਵਲੀ ਜਿਹੜੀ ਲਿਖੀ ਗਈ ਔਰ ਉਹਦੀ ਜ਼ਿੰਮੇਵਾਰੀ ਜਿਹੜੀ ਹੈਗੀ ਆ, ਪੰਨੂ ਅਮਰੀਕਾ ਦੇ ਵਿੱਚ ਜੋ ਇਨਸਾਨ ਬੈਠਾ, ਦੇਸ਼ ਧਰੋਹੀ ਇਨਸਾਨ ਬੈਠਾ, ਉਹਨੇ ਆਪਣੀ ਜ਼ਿੰਮੇਵਾਰੀ ਲਈ ਹੈ। ਅਮਿਤ ਸ਼ਾਹ ਤੋਂ ਗੱਲ ਸ਼ੁਰੂ ਹੋਈ ਕਿ ਅੰਬੇਡਕਰ, ਅੰਬੇਡਕਰ, ਅੰਬੇਡਕਰ ਇੱਕ ਫੈਸ਼ਨ ਬਣ ਗਿਆ। अगर अंबेडकर की तरह अगर भगवान का नाम लेते तो आप स्वर्ग में चले जाते। ਇਹਦਾ ਮਤਲਬ ਭਾਰਤੀ ਜਨਤਾ ਪਾਰਟੀ ਦੇ ਇੱਕ ਜ਼ਿੰਮੇਵਾਰ ਦੇਸ਼ ਦੇ ਗ੍ਰਹਿ ਮੰਤਰੀ ਵੱਲੋਂ ਇਹ ਸ਼ਬਦ ਜਿਹੜੇ ਆ ਮੈਂ ਪਾਰਲੀਮੈਂਟ ਦੇ ਅੰਦਰ ਬੋਲੇ ਗਏ।
ਔਰ ਅਸੀਂ ਸਮਝਦੇ ਹਾਂ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਕਿ ਦਲਿਤ ਵਿਰੋਧੀ ਸਰਕਾਰ ਹੈ, ਮਨੂਵਾਦੀ ਵਿਵਸਥਾ ਪੈਦਾ ਕਰਨ ਵਾਲੀ ਸਰਕਾਰ ਹੈ ਔਰ ਭਾਈਚਾਰੇ ਨੂੰ ਖਤਮ ਕਰਨ ਵਾਲੀ ਜਿਹੜੀ ਸਰਕਾਰ ਹੈ, ਉਹਦੇ ਜਿਹੜੇ ਸ਼ਰਾਰਤੀ ਅਨਸਰ ਆ, ਇਹ ਦੇਸ਼ ਦੇ ਅੰਦਰ, ਪੰਜਾਬ ਦੇ ਅੰਦਰ ਮਾਹੌਲ ਨੂੰ ਖਰਾਬ ਕਰਨਾ ਚਾਹੁੰਦੇ ਆ। ਸਿੱਖਾਂ ਨੂੰ ਔਰ ਹਿੰਦੂਆਂ ਨੂੰ ਔਰ ਦਲਿਤਾਂ ਨੂੰ ਆਪਸ ਵਿੱਚ ਹੀ ਜਿਹੜਾ ਲੜਾਉਣ ਦਾ ਸਾਜ਼ਿਸ਼ ਜਿਹੜੀ ਆ, ਇਹ ਰਚੀ ਜਾ ਰਹੀ ਆ। ਔਰ ਅਸੀਂ ਸਮਝਦੇ ਹਾਂ ਬਹੁਜਨ ਸਮਾਜ ਪਾਰਟੀ ਜੋ ਹੈ, ਇਹ ਦੇਸ਼ ਦੇ ਅੰਦਰ ਅਮਨ ਅਮਾਨ ਔਰ ਸ਼ਾਂਤੀ ਚਾਹੁੰਦੀ ਆ। ਬਾਬਾ ਸਾਹਿਬ ਦੇ ਲਿਖੇ ਹੋਏ ਸੰਵਿਧਾਨ ਦੇ ਮੁਤਾਬਕ ਬਹੁਜਨ ਸਮਾਜ ਪਾਰਟੀ ਕੰਮ ਕਰਦੀ ਆ। ਔਰ ਯੂਪੀ ਦੇ ਵਿੱਚ ਜਦੋਂ ਚਾਰ ਵਾਰ ਸਰਕਾਰ ਬਣੀ ਤਾਂ ਅਸੀਂ ਸਮਝਦੇ ਹਾਂ ਕਿ ਉਸ ਟਾਈਮ ਤੇ ਹਿੰਦੂ ਭਾਈਚਾਰਾ ਜਿਹੜਾ ਹੈ, ਜਿਹਨੂੰ ਅਸੀਂ ਜਨਰਲ ਭਾਈਚਾਰਾ ਕਹਿੰਦੇ ਆ, ਤਿੰਨ ਤਿੰਨ ਏਕੜ ਜਿਹੜੀ ਜ਼ਮੀਨ ਆ ਉਹਨਾਂ ਗਰੀਬਾਂ ਨੂੰ ਵੀ ਦਿੱਤੀ ਗਈ ਆ। ਇਸ ਕਰਕੇ ਬਾਬਾ ਸਾਹਿਬ ਦਾ ਜੋ ਸੰਵਿਧਾਨ ਲਿਖਿਆ, ਸਾਰੇ ਹੀ ਸਮੁਦਾਇ ਵਾਸਤੇ ਲਿਖਿਆ ਹੋਇਆ। ਬਾਬਾ ਸਾਹਿਬ ਸਾਡੇ ਲਈ ਪੂਜਨੀਆ ਔਰ ਦੇਵਤਾ ਨਹੀਂ, ਬਲਕਿ ਰੱਬ ਆ ਬਾਬਾ ਸਾਹਿਬ। ਔਰ ਜਿੰਨੇ ਬਾਬਾ ਸਾਹਿਬ ਦੇ ਅਨੁਯਾਈ ਨੇ ਦੇਸ਼ ਦੇ ਅੰਦਰ, ਉਹ ਇਸ ਗੱਲ ਦੀ ਘੋਰ ਨਿੰਦਾ ਕਰਦੇ ਹੋਏ ਇਸ ਗੱਲ ਦੀ ਸਰਕਾਰ ਤੋਂ ਮੰਗ ਕਰਦੇ ਆ ਕਿ ਇਹਦੇ ਉੱਪਰ ਜਿਹੜਾ ਦੇਸ਼ ਧਰੋਹੀ ਦਾ ਐਨ ਐਸ ਏ ਜਿਹੜਾ ਐਕਟ ਹੈਗਾ, ਉਹ ਲਾ ਕੇ ਇਹਨੂੰ ਜਿਹੜਾ ਜੇਲ੍ਹ ਦੇ ਵਿੱਚ ਭੇਜਿਆ ਜਾਵੇ, ਸਖਤ ਤੋਂ ਸਖਤ ਜਿਹੜੀਆਂ ਧਾਰਾਵਾਂ।
ਪਿਛਲੇ ਦਿਨੀ ਗੁਰਪਤਵੰਤ ਬੰਤ ਸਿੰਘ ਪੰਨੂ ਆ, ਉਹਨੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਪਿੰਡ ਨੰਗਲ, ਤਹਿਸੀਲ ਫਿਲੌਰ ਤੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦੇ ਸਟੈਚੂ ਨਾਲ ਛੇੜਛਾੜ ਦੀ ਜ਼ਿੰਮੇਵਾਰੀ ਉਹਨੇ ਲਈ ਜ਼ਿੰਮੇਵਾਰੀ ਲਈ ਲੇਕਿਨ ਜੋ ਉਹਨੇ ਜ਼ਿੰਮੇਵਾਰੀ ਲੈਂਦੇ ਹੋਏ ਜੋ ਉਹਨੇ ਆਪਣੇ ਵੱਲੋਂ ਜ਼ਿੰਮੇਵਾਰੀ ਲੈਂਦਾ ਹੋਇਆ ਉਹਨੇ ਜੋ ਵੀ ਕਿਹਾ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਬਾਰੇ, ਬਹੁਤ ਗਲਤ ਸ਼ਬਦਾਵਲੀ, ਭੱਦੀ ਸ਼ਬਦਾਵਲੀ ਵਰਤੀ ਔਰ ਬਾਬਾ ਸਾਹਿਬ ਸਟੈ- ਦੇ ਸਟੈਚੂ ਤੇ ਜੋ ਉਹਨੇ ਖਾਲਿਸਤਾਨ ਦੇ ਨਾਅਰੇ ਲਾਏ, ਖਾਲਿਸਤਾਨ ਦਾ ਝੰਡਾ ਉੱਥੇ ਲਾਇਆ। ਔਰ ਅਸੀਂ ਬਹੁਜਨ ਸਮਾਜ ਪਾਰਟੀ ਵੱਲੋਂ ਉਹਦੀ ਘੋਰ ਨਿੰਦਿਆ ਕਰਦੇ ਹਾਂ, ਕਿਉਂਕਿ ਇਹ ਜਿਹੜੀ ਘਟਨਾ ਇਹਨੇ ਪਹਿਲਾਂ ਵੀ ਜਿਹੜੀ ਛੱਬੀ ਜਨਵਰੀ ਦੋ ਹਜ਼ਾਰ ਪੱਚੀ ਨੂੰ ਅੰਮ੍ਰਿਤਸਰ ਦੇ ਵਿੱਚ ਜਿਹੜੀ ਘਟਨਾ ਹੋਈ, ਉਹ ਉਹ ਵੀ ਇਹਦੀ ਸਾਜ਼ਿਸ਼ ਸੀਗੀ ਤੇ ਦੂਜੀ ਘਟਨਾ ਨੰਗਲ 'ਚ ਹੋ ਗਈ, ਤੀਜੀ ਘਟਨਾ ਕੱਲ੍ਹ ਦੀ ਘਟਨਾ ਜਿਹੜੀ ਬਟਾਲੇ ਦੇ ਵਿੱਚ ਹੋਈ, ਕਿਉਂਕਿ ਉਹਨੇ ਇਹ ਗੱਲ ਕਹੀ ਸੀਗੀ ਵੀ ਚੌਦਾਂ ਅਪ੍ਰੈਲ ਤੋਂ ਪਹਿਲਾਂ ਪਹਿਲਾਂ ਜਿੱਥੇ ਜਿੱਥੇ ਵੀ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦੇ ਸਟੈਚੂ ਲੱਗੇ ਹੋਏ ਆ, ਉਹਨਾਂ ਨੂੰ ਅਸੀਂ ਤੋੜ ਪਾ ਉਹਨਾਂ ਨੂੰ ਖੰਡਿਤ ਕਰਾਂਗੇ। ਪਰ ਸਾਡੀ ਸਰਕਾਰ ਤੋਂ, ਸੈਂਟਰ ਸਰਕਾਰ ਤੋਂ ਵੀ ਮੰਗ ਕਰਦੇ ਹਾਂ ਔਰ ਪੰਜਾਬ ਸਰਕਾਰ ਤੋਂ ਵੀ ਮੰਗ ਕਰਦੇ ਹਾਂ, ਵਿਦੇਸ਼ ਨੀਤੀ ਦੇ ਤਹਿਤ ਉਹਨੂੰ ਇੰਡੀਆ ਬੁਲਾ ਕੇ ਉਹਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਉਹਨੇ ਇੱਕ ਕੋਝੀ ਹਰਕਤ ਕੀਤੀ ਆ ਕਿ ਸਿੱਖ ਭਾਈਚਾਰੇ ਦੇ ਔਰ ਦਲਿਤ ਭਾਈਚਾਰੇ ਨੂੰ ਆਪਸ ਵਿੱਚ ਹੀ ਲੜਾਉਣ ਦੀ ਉਹਨੇ ਗੱਲ ਕੀਤੀ ਆ। ਅਸੀਂ ਇਹ ਕਦੀ ਵੀ ਬਹੁਜਨ ਸਮਾਜ ਪਾਰਟੀ ਦੇ ਰਾਸ਼ਟਰੀ ਅਧਿਅਕਸ਼ ਭੈਣ ਕੁਮਾਰੀ ਮਾਇਆਵਤੀ ਜੀ ਔਰ ਪੰਜਾਬ ਦੇ ਪ੍ਰਧਾਨ ਮਾਨਯੋਗ ਸਰਦਾਰ ਡਾਕਟਰ ਅਵਤਾਰ ਸਿੰਘ ਜੀ ਕਰੀਮਪੁਰੀ, ਉਹਨਾਂ ਦੀ ਰਹਿਨੁਮਾਈ ਹੇਠ ਕਦੀ ਵੀ ਅਸੀਂ ਇਹੋ ਜਿਹੀਆਂ ਕੋਝੀਆਂ ਹਰਕਤਾਂ ਨੂੰ ਬਰਦਾਸ਼ਤ ਨਹੀਂ ਕਰਾਂਗੇ। ਇਹ ਇਹ ਤੁਹਾਡੇ ਚੈਨਲ ਰਾਹੀਂ ਅਸੀਂ ਸਰਕਾਰ ਨੂੰ ਔਰ ਸੈਂਟਰ ਸਰਕਾਰ ਨੂੰ ਔਰ ਪੰਜਾਬ ਸਰਕਾਰ ਨੂੰ ਇਹ ਦੱਸਣਾ ਚਾਹੁੰਦੇ ਹਾਂ ਵੀ ਜਲਦੀ ਤੋਂ ਜਲਦੀ ਤੁਸੀਂ ਉਹਨੂੰ ਇੰਡੀਆ ਬੁਲਾ ਕੇ ਉਹਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।
ਸੈਂਟਰ ਸਰਕਾਰ ਨੂੰ ਦੱਸਣਾ ਚਾਹੁੰਦੇ, ਅਮਿਤ ਸ਼ਾਹ ਨੇ ਵੀ ਇੱਕ ਬਿਆਨ ਦਿੱਤਾ।
ਅਮਿਤ ਸ਼ਾਹ ਸ਼ਾਇਦ ਤਾਂ ਇੱਥੋਂ ਹੀ ਬਣੀ ਹੈ ਨਾ। ਜਦੋਂ ਦੇਸ਼ ਦਾ ਦੇਸ਼ ਦਾ ਇੱਕ ਸੰਵਿਧਾਨਕ ਕੁਰਸੀ ਤੇ ਬੈਠ ਕੇ ਦੇਸ਼ ਦਾ ਗ੍ਰਹਿ ਮੰਤਰੀ ਅਮਿਤ ਸ਼ਾਹ ਉਹ ਇਹ ਗੱਲ ਕਹਿੰਦਾ ਲੋਕ ਸਭਾ ਦੇ ਵਿੱਚ ਬਈ ਅੰਬੇਡਕਰ ਅੰਬੇਡਕਰ, ਜੇ ਇੰਨਾ ਤੁਸੀਂ ਅੰਬੇਡਕਰ ਦਾ ਨਾਮ ਲੈ ਲਓ ਤੇ ਤੁਸੀਂ ਸਵਰਗਾਂ 'ਚ, ਤੂੰ ਸਵਰਗਾਂ 'ਚ ਕਿਉਂ ਨਹੀਂ ਪਹੁੰਚ ਗਿਆ ਤੂੰ? ਇਸ ਕਰਕੇ ਉਹ ਜਿਹੜਾ ਅਮਿਤ ਸ਼ਾਹ ਆ, ਉਹਦੀ ਇਸ ਬਿਆਨ ਨੂੰ ਦੇਖ ਕੇ ਵੱਖਵਾਦੀ ਤਾਕਤਾਂ ਹਰਕਤ ਦੇ ਵਿੱਚ ਆਈਆਂ, ਕਿਉਂਕਿ ਕਿਤੇ ਨਾ ਕਿਤੇ ਸੈਂਟਰ ਸਰਕਾਰ, ਭਾਰਤੀ ਜਨਤਾ ਪਾਰਟੀ ਔਰ ਆਰਐਸਐਸ ਦੀ ਵੀ ਉਹਨੂੰ ਥਾਪਣਾ ਹੋ ਸਕਦੀ ਆ। ਮੈਂ ਸਮਝਦਾ ਇਸ ਗੱਲ ਨੂੰ ਵੀ ਜਿਹੜੇ ਐਡੀ ਬੜੀ ਕੋਝੀ ਹਰਕਤ ਕੀਤੀ ਹੈ।
ਠੀਕ ਹੈ ਜੀ।
ਅੱਜ ਬਾਬਾ ਸਾਹਿਬ ਅੰਬੇਡਕਰ ਦੇ ਅਨੁਯਾਈਆਂ ਨੂੰ ਮੈਂ ਗੁਜ਼ਾਰਿਸ਼ ਕਰਾਂਗਾ ਕਿ ਜਿਸ ਤਰ੍ਹਾਂ ਬਾਬਾ ਸਾਹਿਬ ਅੰਬੇਡਕਰ ਦੇ ਨਾਲ ਛੇੜਛਾੜ ਹੋ ਰਹੀ ਹੈ, ਪਰਸੋਂ ਅਸੀਂ ਅੰਬੇਡਕਰ ਨਵਯੁਵਕ ਦਲ ਵੱਲੋਂ ਅਸੀਂ ਸੀਪੀ ਸਾਹਿਬ ਨੂੰ ਲੈਟਰ ਦੇ ਕੇ ਗਏ ਹਾਂ, ਮੰਗ ਕੀਤਾ ਕਿ ਵੀ ਇਹਦੇ ਤੇ ਐਫ ਆਈ ਆਰ ਹੋਵੇ। ਕੱਲ ਜਿਹੜਾ ਸੰਵਿਧਾਨ ਬਚਾਓ ਮੋਰਚਾ ਦੇ ਤਲ ਬੈਨਰ ਥੱਲੇ ਲੁਧਿਆਣੇ ਦੇ ਵਿੱਚ ਬਹੁਤ ਸਾਰਾ ਇਕੱਠ ਹੋਇਆ। ਅੱਜ ਬਹੁਜਨ ਸਮਾਜ ਪਾਰਟੀ ਬੜੇ ਲੈਵਲ ਤੇ ਕੰਮ ਕਰ ਰਹੀ ਹੈ, ਹਨਾ। ਮੈਂ ਸਮਝਦਾ ਕਿ ਜਿਸ ਤਰ੍ਹਾਂ ਆਪਾਂ ਹੁਣ ਅੱਜ ਚੁੰਡੀ ਵੱਢੀ ਆ, ਜਿਸ ਤਰ੍ਹਾਂ ਉਸ ਟਾਈਮ ਅਮਿਤ ਸ਼ਾਹ ਨੇ ਕਿਹਾ ਸੀ ਬਾਬਾ ਸਾਹਿਬ ਅੰਬੇਡਕਰ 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 ਸਾਰਾ ਜਪਣ ਲੱਗੇ ਆ, ਜੇ ਇੰਨਾ ਕੁ ਨਾ ਜੇ ਜਿਸ ਰੱਬ ਦਾ ਲੈਂਦੇ ਤਾਂ ਸਵਰਗ ਮਿਲ ਜਾਣਾ ਸੀ। ਸ਼ਾਇਦ ਸਵਰਗ ਉਹਨਾਂ ਨੂੰ ਮਿਲਿਆ ਹੋਵੇ ਨਾ ਮਿਲਿਆ ਹੋਵੇ, ਪਰ ਬਾਬਾ ਸਾਹਿਬ ਅੰਬੇਡਕਰ ਦੇ ਮੰਨਣ ਵਾਲੇ ਲੋਕਾਂ ਨੂੰ, ਇਸ ਦੇਸ਼ ਦੇ ਸੰਵਿਧਾਨ ਦੇ ਉੱਤੇ ਭਰੋਸਾ ਕਰਨ ਵਾਲੇ ਲੋਕਾਂ ਨੂੰ ਤਾਂ ਮੇਰੇ ਖਿਆਲ ਇੱਥੇ ਸਵਰਗ ਮਿਲ ਗਿਆ। ਜਿੱਥੇ ਸਾਨੂੰ ਕੱਪੜੇ ਪਾਉਣ ਦਾ ਅਧਿਕਾਰ ਨਹੀਂ ਸੀ, ਖਾਣ ਪੀਣ ਦਾ ਚੰਗੀ ਤਰ੍ਹਾਂ ਅਧਿਕਾਰ ਨਹੀਂ ਸੀ, ਉਹ ਮਿਲਿਆ। ਤੇ ਮੈਂ ਅੱਜ ਮੈਂ ਫਿਰ ਕਹਿ ਰਿਹਾ ਕਿ ਮੈਂ ਬਾਬਾ ਸਾਹਿਬ ਅੰਬੇਡਕਰ, ਹੁਣੇ ਮੈਂ ਲਾਈਵ ਹੋਣ ਲੱਗਾ ਹੋ ਰਿਹਾ ਸੀ ਕਿ ਬਾਬਾ ਸਾਹਿਬ ਅੰਬੇਡਕਰ ਦੇ ਸਸੁਰਾਲ ਵਾਲਿਆਂ ਨੂੰ ਪਤਾ ਨਹੀਂ ਕਿ ਫਿਰ ਹੁਣ ਪਰ ਪਰੇਸ਼ਾਨੀ ਵੱਡੇ ਲੈਵਲ ਤੇ ਹੋ ਗਈ ਆ, ਪਤਾ ਨਹੀਂ ਦਾਜ ਦੂਜ ਤਾਂ ਨਹੀਂ ਮੰਗ ਲਿਆ, ਪਰ ਸਾਨੂੰ ਮਹਿਸੂਸ ਨਹੀਂ ਹੁੰਦਾ ਕਿ ਦਾਜ ਦੂਜ ਮੰਗ ਲਿਆ। ਪਰ ਜਿਹੜਾ ਇਹਦੇ ਜਿਹੜਾ ਵਿਚੋਲਾ ਵਾ ਉਹ ਨਿਕੰਮਾ ਨਿਕਲ ਗਿਆ। ਜਿਹੜਾ ਵਿਚੋਲਾ ਵਾ, ਵਿਚੋਲਾ ਮਤਲਬ ਸਰਕਾਰ। ਜਿਹੜਾ ਅੱਜ ਪੰਜਾਬ ਦੇ ਵਿੱਚ ਗੱਲ ਕਰੀਏ ਤਾਂ ਪੰਜਾਬ ਦੀ ਇੰਟੈਲੀਜੈਂਸ ਫੇਲ, ਬਿਊਰੋਕਰੇਟ ਫੇਲ। ਕਿਤੇ ਨਾ ਕਿਤੇ ਜੇ ਛੋਟਾ ਜਿਹਾ ਕੋਈ ਮਾਮੂਲੀ ਜਿਹੀ ਲੜਾਈ ਹੋ ਜਾਵੇ ਕਿਸੇ ਦੇ ਉੱਤੇ ਸੱਤ ਇਕਵੰਜਾ ਹੋਰ ਸਾਰਾ, ਤਾਂ ਦੋ ਬੰਦੇ ਮੋਟਰਸਾਈਕਲ ਤੇ ਬਿਠਾ ਕੇ ਵਿੱਚ ਉਹਨੂੰ ਕੋਈ ਕਿ ਬਿਨਾਂ ਕਿਸੇ ਮਤਲਬ ਕਾਨੂੰਨੀ ਤੌਰ ਤੇ ਬਿਨਾਂ ਕਸੂਰ ਤੇ ਉਹਨੂੰ ਫੜ ਕੇ ਲੈ ਕੇ ਚਲੇ ਜਾਂਦੇ ਆ। ਔਰ ਏਡਾ ਵੱਡਾ ਵੱਡਾ ਕਾਂਡ ਹੋ ਰਿਹਾ, ਉਹ ਬਾਬਾ ਸਾਹਿਬ ਅੰਬੇਡਕਰ ਨੂੰ ਜਿਹਦੀ ਬਦੌਲਤ, ਜਿਹਦੀ ਸਹੁੰ ਖਾ ਕੇ ਤੁਸੀਂ ਐਮਐਲਏ ਐਮਪੀ ਬਣਦੇ ਹੋ, ਜਿਹਦੀ ਸਹੁੰ ਖਾ ਕੇ ਤੁਸੀਂ ਪੰਚ ਸਰਪੰਚ ਕੌਂਸਲਰ ਬਣਦੇ ਹੋ, ਜਿਹਦੀ ਸਹੁੰ ਖਾ ਕੇ ਇੱਥੇ ਐਸਪੀ ਡੀਐਮ ਬਣਦੇ ਹੋ, ਉਸ ਤੋਂ ਬਾਅਦ ਵੀ ਉਸ ਰਹਿਬਰ ਨੂੰ ਇਦਾਂ ਬੋਲਿਆ ਜਾ ਰਿਹਾ। ਮੈਂ ਤਾਂ ਕਈ ਵਾਰ ਸੋਚਦਾ, ਐ ਮੇਰੇ ਸਮਾਜ ਦੇ ਲੋਕੋ, ਤੁਸੀਂ ਦੇਖੋ ਜਦੋਂ ਅੱਜ ਇੱਕ ਮਤਲਬ ਹਜੇ ਉਹਦੀ ਪ੍ਰਤਿਮਾ ਖੜੀ ਆ, ਉਹਦੀ ਮੂਰਤੀ ਖੜੀ ਆ, ਉਹਦੇ ਉਂਗਲ ਨਾਲ ਇੰਨੀ ਨਫ਼ਰਤ ਆ, ਉਹਦੇ ਕਿਤੇ ਨਾ ਕਿਤੇ ਉਹਦੇ ਉਹਦੇ ਪ੍ਰਤੀ ਫੋਟੋ ਦੇ ਨਾਲ ਇੰਨੀ ਨਫ਼ਰਤ ਆ। ਔਰ ਅੱਜ ਤੁਹਾਡੇ ਕੋਲ ਸਾਰਾ ਕੁਝ ਹੈ, ਅੱਜ ਤੁਹਾਡੇ ਕੋਲੇ ਤੁਸੀਂ ਚੰਗੀ ਰੋਟੀ ਖਾ ਰਹੇ ਹੋ, ਚੰਗਾ ਕੱਪੜਾ ਪਾ ਰਹੇ ਹੋ, ਤੁਹਾਡੇ ਕੋਠੀਆਂ ਕਾਰਾਂ ਵਾਲੇ ਹੋ ਗਏ ਹੋ, ਪਰ ਉਸ ਟਾਈਮ ਬਾਬਾ ਸਾਹਿਬ ਅੰਬੇਡਕਰ ਕਿੱਦਾਂ ਉਸ ਟਾਈਮ ਕਿ ਤੁਹਾਡੇ ਲਈ ਕਿੰਨਾ ਕੁ ਸੰਘਰਸ਼ ਕੀਤਾ ਹੋਣਾ। ਤੇ ਮੈਂ ਸਮਝਦਾ ਕਿ ਇਸ ਸੰਘਰਸ਼ ਦੇ ਵਿੱਚ ਬਾਬਾ ਸਾਹਿਬ ਅੰਬੇਡਕਰ ਨੇ ਦੇਸ਼ ਆਜ਼ਾਦ ਹੋਇਆ, ਉਸ ਆਜ਼ਾਦੀ ਤੋਂ ਲੈ ਕੇ ਅੱਜ ਤੱਕ ਜਿਹੜੇ ਧਾਰਮਿਕ ਮਾਹੌਲ ਨੂੰ ਜਿਹੜਾ ਸਾਡੇ ਕਿਤੇ ਸਿੱਖ ਭਾਈਚਾਰੇ ਨੂੰ ਵਿਗਾੜਨਾ ਚਾਹ ਰਹੇ ਨੇ, ਕਿਤੇ ਹਿੰਦੂ, ਮਤਲਬ ਹਰ ਇੱਕ ਕਮਿਊਨਿਟੀ ਨੂੰ ਪਹਿਲਾਂ ਹੀ ਚਾਰ ਵੇਦ ਛੇ ਸੱਤ ਅਠਾਰਾਂ ਪੁਰਾਣ ਦੇ ਵਿੱਚ ਵੰਡ ਕੇ ਉੱਥੇ ਵੰਡ ਬਾਅਦ ਚ ਫਿਰ ਛੇ ਹਜ਼ਾਰ ਸੱਤ ਸੌ ਤਰਤਾਲੀ ਜਾਤਾਂ ਚ ਬਾਬਾ ਸਾਹਿਬ ਅੰਬੇਡਕਰ ਦਾ ਸੰਵਿਧਾਨ ਹੀ ਆ ਇਹ ਜਿਹੜੇ ਦੇਸ਼ ਦਾ ਗੁਲਦਸਤਾ ਵਾ, ਜਿਹਨੂੰ ਸਾਰੇ ਨੂੰ ਇਕੱਠਾ ਕਰਕੇ ਦੇਸ਼ ਨੂੰ ਚਲਾ ਰਿਹਾ ਬੜੇ ਸੁੱਖ ਨਾਲ।
ਅੱਜ ਕੀ ਕਰਨਾ ਹੈ ਇੱਥੇ? ਅੱਜ ਕੀ ਕਰਨਾ?
ਅੱਜ ਅਸੀਂ ਕਰਨ ਆਏ ਆ, ਅੱਜ ਸੁਨੇਹਾ ਦੇਣ ਆਏ ਆ, ਬਹੁਜਨ ਸਮਾਜ ਪਾਰਟੀ ਜਿਹੜੀ ਆ ਉਹ ਅੱਜ ਮੈਮੋਰੰਡਮ ਦੇਣ ਆਈ ਆ ਕਿ ਜਿਹੜਾ ਅਸੀਂ ਰਾਜਪਾਲ ਮਹੋਦय ਨੂੰ ਜਾਂ ਮੁੱਖ ਮੰਤਰੀ ਜੀ ਨੇ, ਜੇ ਤੁਸੀਂ ਇਹਦੇ ਪ੍ਰਤੀ ਜੇ ਤੁਸੀਂ ਫੋਟੋ ਲਾਈ ਆ ਨਾ, ਇਹਦੇ ਪ੍ਰਤੀ ਵਾਕਈ ਇਗਨੋਰ ਨਹੀਂ ਕਰ ਰਹੇ ਹੋ, ਇਹਦੇ ਪ੍ਰਤੀ ਤੁਸੀਂ ਜਵਾਬ ਦਿਓ, ਤੁਸੀਂ ਦੱਸੋ ਕਿ ਆ ਕਿੱਦਾਂ ਮੂਰਤੀਆਂ ਦੇ ਉੱਤੇ ਛੇੜਛਾੜ ਹੋ ਰਹੀ ਹੈ। ਜੇ ਨਹੀਂ ਕਰਦੇ ਤਾਂ ਫਿਰ ਅਮਿਤ ਸ਼ਾਹ, ਫਿਰ ਇੱਥੇ ਜੇਪੀ ਅੰਦੋਲਨ ਇੱਥੇ ਹੋਇਆ, ਹਰਿਤ ਅੰਦੋਲਨ ਇੱਥੇ ਹੋਇਆ, ਔਰ ਇਹ ਜਿਹੜਾ ਜਿਹੜਾ ਫੋਰਥ ਕਲਾਸ ਦੇ ਮੁਲਾਜ਼ਮ ਆ, ਮਤਲਬ ਇਹਨੂੰ ਮੈਂ ਆਪਣੇ ਸਮਾਜ ਦੇ ਦਲਿਤ ਜਿਹਨੂੰ ਸ਼ੋਸ਼ਿਤ ਪੀੜਤ ਕਹਿੰਦੇ ਆ, ਇਹਨੂੰ ਫੋਰਥ ਕਲਾਸ, ਜਦੋਂ ਕ੍ਰਾਂਤੀ ਆਈ ਆ ਦੇਸ਼ ਤਾਂ ਇਹਨਾਂ ਦੇ ਇਹਨਾਂ ਦੇ ਕਰਕੇ ਆਈ ਆ।
ਠੀਕ ਹੈ।